ਮੋਟਾ ਪਤਾ ਜੀ ਪਹਿਲੇ ਨੰਗਾ ਸੀ ਤੁਹਾਨੂੰ ਨੰਗਾ ਕਰੀ ਨਾ ਜਿੰਨੇ ਡੱਕਦੇ ਆਂ ਆਰਟਾ ਬਿਨਾ ਉਹ ਨਾ ਪੀਓ ਉਹਦੇ ਤੇ ਉਹ ਕਿਉਂ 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 ਉਹ ਕਿਉ ਪੁਰੀ ਫੇਰ ਵਿਚਾਰੀ ਕੰਮ ਤੇ ਜਾਂਦੀ ਸੀ ਕੋਈ ਉਹਨਾਂ ਨਾਲ ਪੈਸੇ ਤੇ ਚੱਕਿਆ ਹੁੰਦਾ ਸ਼ਰਮ ਸੀ ਨਾ ਜੀ ਆ ਸ਼ਰਮ ਸੀ ਜਿਹਨਾਂ ਨੂੰ ਪੱਗ ਦੀ ਇਲਾਜ ਹੁੰਦੀ ਆ ਜੀ ਜਿਹੜੀ ਸ਼ਰਮ ਵਾਲੀਆਂ ᱛੀਆਂ ਨੂੰ ਆ ਪੱਗ ਦੀ ਇਲਾਜ ਹੁੰਦੀ ਆ ਜੀ ਜਿਨ੍ਹਾਂ ਨੇ ਰੋਲ ਤੀਆਂ ਦਾ ਦੁਨੀਆ ਵੀ ਜਾਣਦੇ ਵੇ ਰੋਲ ਕੇ ਗਈ ਆ ਜੀ ਜੇ ਮੈਂ ਦੱਸ ਤੈਨਾਂ ਦੱਸੋ ਮੇਰੇ ਕੋਲ ਇੱਕ ਤੀਆ ਚਾਰ ᱛੀਆਂ ਦਾ ਕਿਉਂ ਆ ਜੀ ਆ ਜਵਾਈ ਮੇਰਾ ਇੱਥੇ ਫਿਰਦਾ ਪੁੱਤੋ ਕੋਈ ਉਹ ਖੜਾਗਾ ਪੁੱਤਣਾ ਵਰਗਾ ਹੀ ਨਹੀਂ ਜਵਾਈ ਜਾਂਦਾ ਚੋਣ ਸਾਹਮਣੇ ਲਿਆ ਉਹ ਸਾਹਮਣੇ ਕਿਉਂ ਨਹੀਂ ਆਉਂਦਾ ਮੂੰਹ ਬੰਦ ਕੇ ਉਹ ਕਰਦਾ 15 15 ਦਿੰਦੀ ਉਹ ਹੀ ਕਰਦਾ ਇਹ ਕਿਉਂ ਕਰਦਾ ਜੰਮੀ ਹੋ ਪਰ ਹੋਰ ਤੇਰੇ ਕਿਹਦੇ ਨਾਲ ਤਿਕਾਜ਼ੇ ਤੇ ਰੂਹੇ ਕੋਈ ਨਹੀਂ ਸਿਖਰਾਨੀ ਉਸ ਬਠਿੰਡਾ ਜੀ ਕੀ ਗੱਲ ਹੋਈ ਆ ਕੁੜੀ ਆ ਉਰੇ ਆ ਜੀ ਸਵੇਰੇ ਫੋਨ ਕੀਤਾ ਇਹਨੇ ਮੈਂ ਗੁੜੀਆ ਨੂੰ ਮੈਂ ਕਿਹਾ ਚਾਰ ਦਿਨ ਹੋ ਗਏ ਕੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਕੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਜੀ ਤੁਹਾਡੀ ਕੁੜੀਆ ਬੇਟੀ ਆ ਜੀ ਮੇਰੀ ਕਿੰਨੇ ਦਿਨ ਹੋ ਗਏ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿਹਦੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੈਂ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂ ਜੀ ਫਿਰ ਜੀ ਬਸ ਅੱਜ ਜੀਓ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਂ ਤੁਸੀਂ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ ਹਾਂ ਜੀ ਹਾਂ ਜੀ ਆ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮੈਂ ਸਕੂਲ ਆ ਗਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਸ਼ੱਕ ਆਉਣਾ ਤੁਹਾਨੂੰ ਤਾਂ ਇਹ ਸ਼ੱਕਾ ਜੀ ਮਾਰੀ ਆ ਮੇਰੇ ਤੇ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੇਥੋਂ ਸਾਲੋ ਕੇ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪਿੰਡ ਦੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੀ ਸੀ ਬਸ 아이 ਕਹਿੰਦੇ ਸੀ ਦੇ ਚਾਹੀਦਾ ਸਾਨੂੰ ਅੱਛਾ ਹਾਂ ਕੁੱਟ ਮਾਰ ਕਰਦੇ ਸੀ ਸਾਰੇ ਇੱਕ ਵਾਰੀ ਕਰੀਆ ਕੋਈ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰ ਦੀਨੇ ਸੁੱਖ ਦਾ ਨਹੀਂ ਕੱਟਿਆ ਨਹੀਂ ਫਿਰ ਤੁਸੀਂ ਹੋਰ ਕਦੇ ਰਪਟ ਲਖਾਈ ਹੈ ਕੋਈ ਰਪਟ ਲਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਾਂ ਇੰਨੇ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ ਉਹ ਸਾਨੂੰ ਕਦੋਂ ਦਾ ਪਤਾ ਲੱਗਿਆ ਮਰਦ ਹੋ ਗਿਆ ਸਵੇਰ ਦਾ ਲੱਗਿਆ ਜੀ ਅਸੀਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਬਸ ਅਸੀਂ ਤਾਂ ਹੀ ਕਹਿੰਦੇ ਸਾਢੇ 30 ਦਾ ਇਨਸਾਫ ਚਾਹੀਦਾ ਸਾਨੂੰ ਨਹੀਂ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਢੀ ਤਾਂ ਨਹੀਂ ਕੀ ਮੰਗ ਕੀ ਕਰਦੇ ਹੋ ਮੰਗ ਕੇ ਬਸ ਹਾਂ अच्छा हां जी किवे की ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜੋਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਜਰਵੱਟੀ ਜੀ ਆ ਤੁਹਾਡਾ ਬੇਨ ਰਾਜਕੁਮਾਰ ਜੀ ਕੀ ਲੱਗਦਾ ਕੁੜੀ ਆਲੇ ਦਾ ਡੈਡੀ ਨਹੀਂ ਉਹਦਾ ਕੀ ਨਾਂ ਕੀ ਆ ਉਹਦਾ ਕੁੜੀ ਦਾ ਸਪਨਾ ਜੀ ਕਿੰਨੇ ਦਿਨ ਹੋ ਗਏ ਵਿਆਹ ਨੂੰ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਜਿਹਨਾਂ ਦਾ ਬੇਟਾ ਹੈ ਰਵਾਨ ਸਿੰਘ ਦਾ ਜੀ ਅੱਛਾ ਕਿਉਂ ਗਏ ਸੀ ਪੁਲਿਸ ਕੋਲ ਫਿਰ ਕੀ ਕਰ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਾਟੇ ਹਰਾਨ ਹੋ ਗਏ ਕੋਈ ਨਹੀਂ ਸੀ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਅਸੀਂ 2 2 2 ਘੰਟੇ ਹੋ ਗਏ ਜੀ 11 11:30 ਵਜੇ ਤੇ ਪਹੁੰਚੇ ਹਾਂ ਕੋਈ ਨਹੀਂ ਕੁਛ ਨਹੀਂ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਇਆ ਨੂੰ ਵਾਗਿਆ ਕੋਈ ਆਇਆ ਨੂੰ ਵਾਗਿਆ ਕੋਈ ਗੱਲ ਨਹੀਂ ਕਰ ਕੋਈ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਤੁਹਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆ ਗਏ ਉਹਨਾਂ ਦਾ ਇੰਚਾਰਜ ਮੈਡਮ ਨੇ ਉਦੋਂ ਤਾਂ ਕੋਈ ਨਹੀਂ ਸੀ ਜੀ ਇੱਕ ਬਾਈ ਜੀ ਬੈਠੇ ਮੁੰਚੀ ਚਿੱਟੇ ਜੀ ਕਮੀਜ਼ ਪਜਾਮਾ ਪਾਇਆ ਸੀ ਜੀ ਉਹਨਾਂ ਦੇ ਹੋ ਮੈਡਮ ਤਾਂ ਨਹੀਂ ਮੈਂ ਦੇਖੀ ਅੱਛਾ ਹ ਮੇਰੀ ਉਮਰ ਹੈ 32 ਸਾਲ ਦੀ ਕੀ ਨਾਮ ਹੈ ਸਿਸਟਰ ਦਾ ਸਪਨਾ ਕਿਉਂ ਹੈ ਹਸਬੰਡ ਦਾ ਸਤਨਾਮ ਸਿੰਘ ਕੀ ਗੱਲ ਹੋਈ ਅੱਜ ਮੈਨੂੰ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸਿਰਫ ਫੋਨ ਲਾਇਆ ਉਹਦਾ ਨੈਟ ਵੀ ਬੰਦ ਫੋਨ ਵੀ ਸੁੱਚੋ ਪੋਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਤ ਸਪਨਾ ਤੇ ਲੀਆ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦਾਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਕਹਿੰਦੇ ਸਤ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਜੀ 4 ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਦਾ ਫੋਨ ਮੰਗਿਆ ਉਹ ਕਹਿੰਦਾ ਇਹਦੀ ਸਾਸੂ ਮਾ ਕੋਲੇ ਆ ਸਾਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੇਰਾ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਨਹੀਂ ਫੇਰਦਾ ਭਾਂਜਾ ਆ ਖੜਾ ਜੀ 4 ਸਾਲ ਦਾਗਾ ਹੱਥ ਭਲਾ ਮੰਗ ਕਰਦੇ ਹੋ ਉਰੇ ਲਿਆ ਮੁੰਡੇ ਨੂੰ ਮੰਗ ਕਰਦੇ ਪੋਸਟਮਾਨ ਕਿਤਾ ਜਾਵੇ ਆ ਦੇਖੋ ਆ ਜਾ ਮਿਸ ਕਾਲਾ ਤੇਰਾ ਤੇਰਾ 5 5 6 6 ਮਿਸ ਕਾਲਾ ਤੁਹਾਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਫੋ ਤੇ 13% ਤੇ ਫੋਨ ਹੈ ਫੋਨ ਵੀ ਦਿੰਦੇ ਨਹੀਂ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈਗਾ ਕਿਸੇ ਡਾਕਟਰ ਨੂੰ ਦਿਖਾਇਆ ਹੋਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਤੇ ਸੋਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਹਾਨੂੰ ਕਿਹਨੇ ਕਿਹਾ ਵੀ 5 ਵਜੇ ਸਵੇਰੇ ਮਰ ਗਈ ਐਨੀ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਐ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਵਈ ਆ ਕਿ ਰਹਿਨੇ ਮਠੰਡੇ ਕੁੜੀ ਚੁੰਗਾ ਪਿੰਡ ਸਪਨਾ ਸੀ ਕਿ ਲੱਗਦੀ ਸੋਡੂ ਚੇਸ਼ਟਾ ਸੀ ਮੇਰੀ ਕੀ ਗੱਲ ਹੋਈ ਆ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰਜ ਨੋ ਕੇ ਫੋਨ ਬੰਦ ਦਾ ਕੁੜੀ ਦਾ ਮੈਂ ਸਕੂਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਕਦੇ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਛ ਹੋਇਆ ਪਿਆ ਕਦੇ ਕਹਿੰਦੇ ਕੁਛ ਹੋਇਆ ਪਿਆ ਘਰ ਦਰੋਸਾਨ ਉਸ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਨੇ 7 ਸਾਲਾਂ ਚ ਪੰਚਾਇਤ ਸਰ ਪਰਚਾਈਤ ਹੀ ਹੋਈਆਂ ਇੱਥੇ ਅੱਛਾ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਸੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ ਬੁਰਕੀਆਂ ਘਾਰ ਕਰਕੇ ਸਾਡੇ ਕੁੜੇ ਨੂੰ ਸੰਦਿਆ ਵੱਡ ਵੱਡ ਕੇ ਖਾਂਦਾ ਤਾਰੂ ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਸਲਾ ਛੁੜੀ ਕੋਈ ਕੰਮ ਕੋਈ ਨਹੀਂ ਕਰਦੀ ਛੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਘੰਡਾੜ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਕ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਸੀਗਾ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤੇ ਹੀ ਦਿੰਦਾ ਸੀ ਕੁੱਟ ਤਾ ਸੰਤਾ ਹੀ ਆਈ ਤਿੰਨ ਦਿਨ ਉਹ ਗਲਾਸ਼ ਪੀਣ ਸੰਤਾ ਆ ਗਈ ਜਿਹੜੇ ਇਹਨਾਂ ਨੇ ਫ੍ਰਿਜੇ ਉਹਦੇ ਚ ਬੰਦ ਕਰ ਰੱਖੀ ਸੀ ਸ਼ਕਲ ਕੁੜੀ ਦੀ ਸ਼ਕਲ ਤੁਹਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਫੂਕ ਗਿਆਂਦੇ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਜਾਂਦਾ ਸੀ ਫੂਕ ਗਿਆਂਦੇ ਪਰ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੀ ਕਿਸੇ ਕਾਰਵਾਈ ਕਰੇ ਪੁਲਿਸ ਪੋਰਟਾਟ ਹੋਵੇ ਪਹਿ ਉਹ ਤੇ ਕਿ ਉਹ ਤੇ ਥਾਣੇ ਚ ਤਿੰਨ ਘੰਟੇ ਬੈਠ ਰਹੇ ਸਾਡਾ ਕੋਈ ਸੁਣਵਾਈ ਨਹੀਂ ਹੋਈ ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਕਰਾਂਗੇ ਯਾਰ ਤੇ ਸਾਡੇ ਨਾਲ ਕਾਰਵਾਈ ਨਹੀਂ ਹੋ ਰਹੀ ਕਿ ਤਨੂ ਸੱਚ ਸਾਹਮਣੇ ਆਵੇ ਕਿਵੇਂ ਮਰੀ ਹੈ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗਣੀ ਹੈ ਇਹ ਲੱਗਦੀ ਸੀ ਤੁਹਾਡੀ ਮੇਰੀ ਛੋਟੀ ਭੈਣ ਸੀ ਜੀ ਇਹ ਨਾਮ ਆ ਸਪਨਾ ਜੀ ਇਹ ਹੋਇਆ ਕਿ ਤੁਸੀਂ ਹੁਣ ਦਾ ਘਰ ਸੰਸਕਾਰ ਕੋਈ ਕੀਤਾ ਸਰ ਜੀ 7 ਤਰੀਕ ਦੀ ਜੀ ਕੁੜੀ ਦੀ ਗੱਲਬਾਤ ਬੰਦ ਹੋਈ ਪਈ ਸੀ ਜੀ ਤੇ ਅਸੀਂ ਐਤਵਾਰ ਨੂੰ ਆ ਕੇ ਦੇਖਿਆ ਜੀ ਪਤਾ ਲੈਣ ਆਏ ਸੀ ਐਤਵਾਰ ਨੂੰ ਆ ਕੇ ਦੇਖਿਆ ਤਾਂ ਕੁੜੀ ਮਰੀ ਪਈ ਸੀ ਜੀ ਕੁੜੀ ਦੀ ਅੱਖਾਂ 'ਚ ਕੁਝ ਨਹੀਂ ਸੀ ਜੀ ਅਸੀਂ ਰੋਲਾ ਪਾਤਾ ਪਿੰਡ 'ਚ ਉਹ ਕਹਿੰਦੇ ਨਹੀਂ ਨਹੀਂ ਚੱਕ ਲੋ ਚੱਕ ਲੋ ਸੰਸਕਾਰ ਕਰਦਾ ਅਸੀਂ ਰੋਲਾ ਪਾਤਾ ਅਸੀਂ ਤਲਵੱਟੀ ਜਾ ਕੇ ਆਏ ਥਾਣਾ ਖਾਲੀ ਕਰ ਗਏ ਆ ਸਾਡੀ ਇੱਥੇ ਸਿਵਲ 'ਚ ਵੀ ਕੋਈ ਸੁਣਵਾਈ ਨਹੀਂ ਹੋਈਗੀ ਫਿਰ ਹੁਣ ਐਤਵਾਰ ਹੋ ਗਿਆ ਜੀ ਇੱਥੇ ਤਿੰਨ ਦਿਨ ਹੋ ਗਏ ਬੋੜੀ ਰੁਲੀ ਜਾਂਦੀ ਨੂੰ ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ ਹਾਲ ਤੱਕ ਸਰਪੋਸਟ ਮਟਮ ਹੋਣਾ ਨਹੀਂ ਆ ਜੀ ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ ਹਲੋ ਹਾਲੋ ਕਰਕੇ ਫੋਨ ਕੱਢ ਦਿੰਦਾ ਹਲੋ ਕਰਕੇ ਫੋਨ ਕੱਢਦਾ ਪੂਰੇ ਕਿਉਂ ਨਹੀਂ ਕਰਦੇ ਪੂਰੇ ਜੀ ਤੀਜੀ ਜੋਤ ਅਸੀਂ ਸੰਸਕਾਰ ਦਾ ਜੀ ਕੀ ਆ ਉਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦਿਓ ਕਹਿੰਦੇ ਸਾਡੀ ਜੋਤ ਆਬਰ ਨਾ ਜਾਈਓ ਜੀ ਹੁਣ ਕੱਲ ਸਾਡੇ ਗਲਵੱਟੀ ਗੱਲ ਪੈ ਗਈ ਜੀ अच्छा बड़ा टुपी नु हो गया जी सरपंच भी जवाब देगा जी सरपंच जवाब दे गया कहंदा मुट्ठी दाब देना तो चुप कर चुप कर दो जी कहंदे ਰਾਜੀਨਾਮਾ ਕਰ ਲੋ ਜੀ ਰਾਜੀਨਾਮਾ ਕਰੋ ਰਾਜੀਨਾਮੇ ਕਰਕੇ ਅਜ 3 ਦਿਨ ਹੋ ਗਏ ਜੀ ਕੱਲ 8 ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ ਸਰਪੰਚ ਨਾਲ ਕੱਲੇ ਤੰਦਰ ਪੋਸਟਮੈਨ ਵੀ ਨਹੀਂ ਨਹੀਂ ਹੋਇਆ ਜੀ ਕੀ ਨਾਮ ਦਾ ਸੁਖਵਿੰਦਰ ਕੌਰ ਉਹ ਉਹ ਕੀ ਕਹਿੰਦੇ ਸਪਨਾ ਨਾਮ ਹੈ ਜੀ ਇਹਦਾ अच्छा की गल होई है गल कोई नहीं होई जी दौरा ਪੈਂਦਾ ਸੀ ਇਹਦੇ ਦਵਾਈ ਲਿਆ ਕੇ ਦਿੱਤੀ ਜੀ ਕੱਲ ਹੂੰ ਤੇ ਫਿਰ ਰਾਤ ਫਿਰ ਦੌਰਾ ਪੈ ਗਿਆ ਜੀ ਫੇਰ ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਹੀ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਰਾਤ ਵੀ ਹੋਈ ਹੈ ਗੱਲ ਕੱਲ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤੇ ਨਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਰਾਤ ਡੈਥ ਹੋਈ ਹੈ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਹੈ ਇਹਦੀ ਕੀ ਗੱਲ ਆ ਸਵੇਰੇ ਹੋਈ ਹੈ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਆ ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਹੈ ਜੀ ਕਿ ਵੀ ਘਰ ਪਟਿਆ ਗਿਆ ਜੀ ਵੀ ਕੁੜੀ ਐ ਤੇ ਆਏ ਹੋਗੇ ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੋਈ ਹੁੰਦੀ ਰਹੀ ਹੈ ਦੇਹ ਜ ਮੰਗਣ ਨੂੰ ਲੈ ਕੇ ਨਾ ਜੀ ਦੇਹ ਤੁਸੀਂ ਤਾਂ ਅੱਜ ਤੱਕ ਅਸੀਂ ਦੇ ਕੋਈ ਗੱਲੇ ਨਹੀਂ ਕਦੇ ਵੀ ਕਰੀ ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਥ ਸਗੂਆ ਹੋਗੇ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15 20 ਦਿਨ ਹੋ ਗਏ ਅੱਛਾ ਹਾਂ ਜੀ ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਤੇ ਗਿਆ ਥਾਣੇ ਜਾ ਕੇ ਤਵਾਲੀ ਨਹੀਂ ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ ਨਹੀਂ ਸੁਣੋ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਤੁਹਾਨੂੰ ਕਿ ਤਰਾਜਾ ਤਰਾਲਾ ਨਹੀਂ ਜੀ ਸਾਨੂੰ ਕੋਈ ਚਾਹੀਦਾ ਅੱਛਾ ਹਾਂ ਜੀ ਤੁਸੀਂ ਉਹਨਾਂ ਨੂੰ ਕਿਹਾ ਜੀ ਸਾਡੇ ਵੀ ਤੁਸੀਂ ਦੁਆਰਾ ਪਰਦੀ ਬਿੱਲੀ ਮੰਗੂ ਰਾਤ ਜਦੋਂ ਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕਿਤੇ ਪਿੱਛੇ ਠੱਕੇ ਖਾਣਾਂ ਫਿਰ ਦੈਨਾਂ ਪਿੱਛੇ ਫਿਰਦਾ ਅੱਜ ਮੈਂ ਤੁਸੀਂ ਕੁਇਂ ਤੇ ਆ ਗਏ ਇਹਨਾਂ ਕਿਹਾ ਸੀ ਵੀ ਢਿੱਲੀ ਆ ਗਈ ਜੀ ਗੁੰਮ ਪਈ ਆ ਗਈ ਜੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦਿਓ ਤੁਸੀਂ ਰਾਤ ਅੱਛਾ ਤੇ ਚਾਰ ਲੱਡੂ ਰੱਖ ਤੇ ਜੀ ਅਸੀਂ ਦੇਹ ਲਾ ਪਾਣੀ ਮੂੰਹ ਤੋਂ ਆਉਂਦਾਰੇ ਹੱਟ ਰਹੀ ਬਹੁਤ ਦੌਰੇ ਪਈ ਗਏ ਢਗ ਝੁੱਗ ਦੀ ਪੁੰਜ ਜਿਨਾ ਕੀ ਇਹ ਨੂਰੋ ਰੋਦੀ ਦਾ ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਤਾਂ ਸਪਨਾ ਰੱਖਿਆ ਹੋਇਆ ਹੈ। ਕਿੰਨੇ ਦਿਨ ਹੋ ਗਏ ਵਿਆਹ ਨੂੰ? ਵਿਆਹ ਨੂੰ 7 ਸਾਲ ਹੋ ਗਏ। ਪਹਿਲਾਂ ਵੀ ਜੀ ਦਾਜ ਤੇਜ ਮਗਲ ਪਾਇਆ ਕਹਿੰਦੇ ਰੋਣਾ ਪਿਆ। ਰੋਣਾ ਤਾਂ ਵੀਰਿਆ ਪਈ ਹੋ ਜਾਂਦਾ ਸੀ ਜਦੋਂ ਇਹ ਡੋਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹਨਾਂ ਸੀ ਉਸ ਦਿਨ ਤੇ ਇਲਾਜ ਕਰਾਉਣੇ ਆ ਗਏ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਥਿੱਲੀ ਹੋ ਗਈ ਤਾਂ ਥੋੜਾ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਦੋਂ ਸਾਨੂੰ ਕਹਿਣ ਵੀ ਇਹਨਾਂ ਨੇ ਲਾਦੇ ਨਹੀਂ ਕਰਾਇਆ। ਹੁਣ ਇਹ ਕਹਿੰਦੇ ਨੇ ਕਹਿੰਦੇ ਇਹਨੇ ਇਹਨਾਂ ਨੇ ਮਾਰਤੀ ਇਹ। ਠੀ ਅਸੀਂ ਮਾਰ ਕੇ ਤਾਂ ਕਿਹਾ ਮੇਰੀ ਧੀ ਧੀ ਮੇਰੀ ਨੂੰਹ ਧੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹ ਧੀ ਬਣਾ ਕੇ ਰੱਖੀ ਸੀ ਆਪਦੀ ਇਹ ਕਹਿੰਦੇ ਬੜਾ ਕੈ ਨਹੀਂ ਰੱਖੀ ਜੇ ਨਾ ਆਹ ਹੁਣ ਕਰਕੇ ਰਿਆਂ ਵੀ ਕਾਲਾ ਕਰਦੀਆਂ ਨੇ ਗੀਆਂ ਕਹਿੰਦੀ ਇਹਨਾਂ ਦਾ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹਦੇ ਕੁਫਰ ਟੋਲਦੀਆਂ ਨੇ ਨਹੀਂ ਬੋਲਦੀਆਂ ਨੇ ਉਹ ਰੱਬ ਨੂੰ ਪਤਾ ਆਪੇ ਮਾਰ ਕੇ ਤਾਂ ਕੀ ਜਵਾਕਣੀ ਤੋਂ ਲੈਣਾ ਸੀ ਅਸੀਂ ਤਾਂ ਸੌਖਿਆਂ ਨੇ ਨਹੀਂ ਮਾਰੀ ਫਿਰ ਇਹਨਾਂ ਉਹ ਅਸੀਂ ਇੱਥੇ ਸੌਖੇ ਨਹੀਂ ਹਾਂ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰ੍ਹਾਂ ਦੀ ਨਹੀਂ ਜਸਤ ਪਹਿਲੇ ਕਰਕੇ ਤੇ ਲੈ ਜਾਣ ਵੇੜੀ ਸਾਡੇ ਚਕਸੂਰ ਨੂੰ ਸਾਡੀ ਬੀ ਬੇਸਕ ਕਰਦਣ ਵਰਤਦਾ ਨਾ ਸਿਆ ਤੋਂ ਜਬਕੜੀ ਤੋਂ ਕੀ ਬਸਾਉਣਾ ਸੀ ਇਹਨੂੰ ਅਸਲ ਵਿੱਚ ਨਹੀਂ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪਲਟਾ ਇੱਕ ਚੜੀ ਗਿਆ ਇਹ ਉਰੋ ਕੱਪੜੇ ਚੱਕ ਕੇ ਲੈ ਕੇ ਗਈਆਂ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ 4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਆ ਟੰਗਣਾ ਪਾੜੀ ਉਹ ਕੱਪੜੇ ਦੀ ਦੁਕਾਨ ਤੇ ਲੱਗਿਆ ਵੀ ਹਾਂ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਆ ਬੌੜਾ ਗਿਆ ਤਾਂ ਬਿਨਾਂ ਉਹ ਮਾਈਕਾ ਦੇ ਗਈ ਕੁਈ ਤੱਕ ਖਿਆਈ ਨਹੀਂ ਗਈ ਤਾਂ ਲੈ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਢੋਲਾ ਲਮਕਦਾ ਸੀ ਬਕਟਾਬਾਂ ਅੱਧੇ ਕਿ ਉੱਥੇ ਬੈਠ ਕੇ ਤਰ ਗਈ ਬਾਈਕ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਡੇੜੀ ਤੇ ਬੈਠੀ ਐ ਇੱਥੇ ਉਹ ਮੁੰਡਾ ਹੱਦ ਔਰ ਮੇਰਾ ਪਾਲੀ ਉਹ ਡੇੜੀ ਦੇ ਕਾਟ ਬਣਾਉਂਦਾਗਾ ਉੱਥੇ ਜਾ ਕੇ ਮਾਂ ਦੇਖੀ ਮੈਂ ਪੱਪੇ ਨੂੰ ਫੋਰ ਕਰਦੇ ਮੈਂ ਹਰਕਣੀ ਤੇ ਪਾਈਗੀ ਦਾ ਕੱਪੜਿਆਂ ਦਾ ਲੈ ਗਈ ਚਾਹਤੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਦਾ ਮੈਨੂੰ ਕਹਿੰਦਾ ਤੂੰ ਦੇਖਿਆ ਮਾਂ ਉੱਥੇ ਮੈਨੂੰ ਦੇਖ ਕੇ ਉੜਾ ਫਰਾ ਬੋਲੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਲ ਇੰਨੇ ਜੀ ਮੈਂ ਇਨਾਂ ਦੇ ਕਰੇ ਬਾਕੀ ਮੇਰੀ ਭੈਣ ਕੇ ਮੈਂ ਇਨਕੁਇਰੀ ਨੂੰ ਦੇਖ ਰਹੀ ਆ ਉਹਨੂੰ ਮੁੱਡੇ ਨੂੰ ਇਹਦੇ ਪੁੱਤੇ ਨੂੰ ਮੈਨੂੰ ਮਿਲਿਆ ਨਹੀਂ ਜੀ ਇਹ ਫੇਰ ਇਹਨਾਂ ਦੀ ਗਮਾਂਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠ ਕੇ ਗਿਆ ਜੀ ਫੇਰ ਇਹ ਮੇਰਾ ਦਿਓ ਰਸ ਤੇ ਠੱਲਾ ਲੈ ਗਿਆ ਦਾਣੇ ਦਾ ਕਹਿੰਦਾ ਟਿੰਕੂ ਲੰਘ ਗਿਆ ਕਹਾ ਵੀ ਮੈਨੂੰ ਅੱਥੇ ਕੋਈ ਮਿਲਿਆ ਗੱਟੇ ਚ ਕਿਉਂ ਨਹੀਂ ਦੱਸਿਆ ਕਾ ਵੀ ਟਿੰਕੂ ਚ ਬੈਠੇ ਗਈ ਆ ਗਈ ਪਾਇ ਕੋੜੇ ਦੀ ਵੀ ਮੁੰਡਾ ਨਹੀਂ ਸੀ ਜੀ ਕੋੜੇ ਕਹਿੰਦਾ ਤੂੰ 4 ਦਿਨ ਹੋ ਗਏ ਫੋਨ ਨਹੀਂ ਚੱਕਿਆ ਦੱਸਿਆ ਹੀ ਨਹੀਂ ਹੁਣ ਤੇਰੀ ਉੱਥੇ ਮੈਨੂੰ ਤੇ ਨਹੀਂ ਲਖਣਾ ਆਂ ਪੜਾਂਗੀ ਸਾਰੇ ਖੜੇ ਨੇ ਮੈਂ ਮੈਨੂੰ ਮਿਲਿਆਉਣਾ ਨਹੀਂ ਹੁੰਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਤੀ ਮੈਂ ਗੱਲ ਕਰ ਲੈਂਦੀ ਜੀ ਚਾਹੇ ਦੀ ਕੁਝ ਕਹੀ ਜਾਣ ਕੋਈ ਕੁਝ ਕਹੀ ਜਾਵੇ ਕਿ ਮੈਨੂੰ ਗੁਰਤਵਾਰੀ ਕਢਾ ਲਓ ਆ ਸਰਪੰਚ ਸਾਹਿਬ ਕਾੜੇ ਨੇ ਕਰਕੇ ਆ ਕੇ ਗਏ ਨੇ ਤੇ ਘਰ ਦੇ ਆ ਕੇ ਗਏ ਨੇ ਜਾਂ ਮਾਸੀ ਨੇ ਫੋਨ ਕਰਿਆ ਕਹੀ ਸੰਤਾ ਬਸਿਆ ਹੀ ਨਹੀਂ ਬਟਾਉਣ ਆਏ ਕਹਿੰਦੇ ਨਹੀਂ ਕੋਈ ਹੈਗੇ ਅਸੀਂ ਇਹਦੀ ਜਾਣਗਮਾ ਕੇ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ ਸੀ ਤੇ ਮੈਨੂੰ ਮੁੱਕੀ ਚੰਗੀ ਆ ਹੁਣ ਮੈਂ ਦੋਲਕ ਭਰੂੰਗੀ ਮੈਂ ਕੋਈ ਆ ਕੁੜੀ ਨਹੀਂ ਸਪਲਾਈ ਕੀ ਕਾਰ ਹੋ ਰਿਹਾ ਹੈ ਦੇਖੋ ਅਸਲ ਕੌਜੋ ਪੜਾ ਸਦਾ ਆਫਟਰ ਪੋਸਟਮਾਰਟਮ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜਿਸਟ ਕਰਤੀ ਹੈ ਤੇ ਅੱਗੇ ਤਫਤੀਸ਼ ਜਾਗੀ ਇਹਦੇ ਬਿਆਨਾਂ ਦੇ ਦਿੱਤੇ ਆ ਜੀ ਜਾਨ ਇਹਦੇ ਫਾਦਰ ਜਿਹੜਾ ਵੀ ਫਾਦਰ ਦੇ ਬਿਆਨ ਦਿੱਤੇ ਇਦੇ ਕਿਦੇ ਪਰਤੀ ਆ ਸਾਰੇ ਅੱਠ ਇਹਰ ਫਿਰ ਦੋ ਦੋ ਜਣੇ ਤੇ ਜੀ ਬਿਲਹਾਲ ਤਾਂ ਬਾਕੀ ਅੱਗੇ ਤਫਤੀਸ਼ ਚ ਜੇ ਕੋਈ ਗੱਲ ਸਾਹਮਣੀ ਹੁੰਦੀ ਤਾਂ ਦੋ ਜੇ ਕੋਣ ਕੋਣ ਨੇ ਇੱਕ ਸੈਦ ਘਰ ਵਾਲਾ ਜੀ ਅੱਛਾ ਜੀ ਸਪਨਾਮ ਸਿੰਘ ਅੱਛਾ ਜੀ ਤੇ ਦੂਜੀ ਇਹਦੀ ਸੱਸ ਸਕਿੰਦਰਪਾਲ ਇਹ더라 ਬੈਠੀ ਸ਼ਨੀਵਾਰ ਦੀ ਹੋਈਦੀ ਆ ਜੇ ਮੰਗਲਵਾਰ ਹੋ ਜਾ ਮੀਡੀਆ ਕੋਈ ਡੈਡ ਬੋਡੀ ਕੋ ਨਹੀਂ ਲਿਖੀ ਨੀ ਡੈੱਡ ਬਾਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਤੇ ਇਹਨਾਂ ਨੂੰ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੇ ਇਹਨਾਂ ਨੇ ਸਾਡੇ ਕੋਲ ਤੋਂ ਕਾਗਜ਼ ਦਿੱਤੇ ਜਾਂਚ ਤੋਂ ਤਾਂ ਨੂੰ ਕਰ ਰਹੇ ਆ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋ ਲੈ ਕੇ ਜਾ ਇਹਦੇ ਬਾਰੇ ਦੇਖੋ ਇਹਨਾਂ ਨੂੰ ਪਤਾ ਹੋਊਗਾ ਜੇ ਬਾਰੇ ਸਾਡੇ ਕੋਲ ਇਹ ਤਾਂ ਕੋਈ ਗੱਲ ਨਹੀਂ ਆਈ ਹਾਲ ਤੱਕ ਕੋਈ ਗੱਲ ਨਹੀਂ ਹੋਈ ਹੈ ਨਹੀਂ ਫਿਲਹਾਲ ਤੱਕ ਕੋਈ ਗੱਲ ਨਹੀਂ